ਪੁਲਿਸ ਵੱਲੋਂ ਧਾਰੀਵਾਲ ਦੀ ਅਚੰਚਿਤ ਚੈਕਿੰਗ ਚਲਾ ਕਰਤਾਸਪੁਰ ਦੇ ਐਸਐਸਪੀ ਅਦਿੱਤਿਆ ਨੇ ਸਰਚ ਆਪਰੇਸ਼ਨ ਦੀ ਕੀਤੀ। ਅਗਵਾਈ ਸ਼ਕੀਤਾਵਾਂ ਦੀ ਲਈ ਗਈ ਤਲਾਸ਼ੀ। ਧਾਰੀਵਾਲ ਵਿੱਚ ਅਚੰਚਿਤ ਪੁਲਿਸ ਵੱਲੋਂ ਕਈ ਇਲਾਕਿਆਂ ਦੇ ਵਿੱਚ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਜਿਸ ਦੀ ਅਗਵਾਈ ਐਸਐਸਪੀ ਕਰਤਾਸਪੁਰ ਅਦਿੱਤਿਆ ਵੱਲੋਂ ਕੀਤੀ ਗਈ। ਇਹ ਸਰਚ ਆਪਰੇਸ਼ਨ ਖਾਸ ਤੌਰ ਤੇ ਧਾਰੀਵਾਲ ਬੂਲਨ ਮਿਲਨ ਬੰਦ ਪਏ ਕੁਆਟਰਾਂ ਦੇ ਵਿੱਚ ਚਲਾਇਆ ਗਿਆ। ਗਲਬਾ ਦੌਰਾਨ ਐਸਐਸਪੀ ਕਰਤਾਸਪੁਰ ਨੇ ਕਿ ਹੱਕੇ ਯੁੱਧ ਨਸ਼ਾ ਵਿਰੁੱਧ ਮਹਮਦ ਦੇ ਤਹਿਤ ਉਹਨਾਂ ਵੱਲੋਂ ਲਗਾਤਾਰ ਪੂਰੇ ਚਲੇ ਦੇ ਵਿੱਚ ਨਸ਼ੇ ਦੇ ਮੁਕੰਮਲ ਸਫਾਈ ਲਈ ਅਭਿਆਨ ਚਲਾਇਆ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਗਫਤਾਸਪੁਰ ਚਲੇ ਦੇ ਵਿੱਚ ਪਹਿਲੇ ਨਾਲੋਂ ਨਸ਼ਾ ਕਾਫੀ ਹੱਦ ਤੱਕ ਘਟ ਚੁੱਕਿਆ ਹੈ ਅਤੇ ਬਲਡੋజర్ ਐਕਸ਼ਨ ਬਾਰੇ ਪੁੱਛੇ ਗਏ ਸਵਾਲਾਂ ਵਿੱਚ ਉਹਨਾਂ ਨੇ ਕਿਹਾ ਕਿ ਕਿਸੇ ਵੀ ਤਸਕਰ ਨੇ ਨਸ਼ਾ ਵੇਚ ਕੇ ਜਾਇਦਾਦ ਬਣਾਈ ਹਤਾ ਉਸ ਦੇ ਖਿਲਾਫ ਐਕਸ਼ਨ ਸਰਕਾਰੀ ਨਿਯਮਾਂ ਅਨੁਸਾਰ ਜ਼ਰੂਰ ਲਿਆ ਜਾਵੇਗਾ ਅੱਜ ਦਾਦੀਵਾਲ ਵਿਖੇ ਜਿਹੜਾ ਹੈਗਾ ਯੋਧਨਸ਼ਾ ਵਿਦੂ ਜਿਹੜੀ ਮੁਹਿੰਮ ਹੈ ਉਹਦੇ ਤਹਿਤ ਹੀ ਜਿਹੜਾ ਹੈਗਾ ਗਾਰਡਨ ਐਂਡ ਸਰਫ ਆਪਰੇਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈਗਾ ਇੱਥੇ ਜਿਹੜਾ ਅਸੀਂ ਜਿਹੜੇ ਜ਼ਿਲ੍ਹੇ ਦੇ ਵੱਖ-ਵੱਖ ਜਿਹੜੇ ਹੌਟਸਪੌਟ ਹੈਗੇ ਉੱਥੇ ਅਸੀਂ ਜਿਹੜਾ ਹੈਗਾ ਆਪਰੇਸ਼ਨ ਚਲਾਇਆ ਹੈਗਾ ਜੋਦੇਚੇ ਦਾਰੀਵਾਲ ਦੇ ਵੀ ਕਿ ਅੱਜ ਮਿਲ ਜਿਹੜਾ ਮੋਲਾ ਹੈਗਾ ਇੱਥੇ ਅਸੀਂ ਆਏਗੇ ਇਸੇ ਦੀ ਚੈਕਿੰਗ ਕੀਤੀ ਹੈਗੀ ਐਂਡ ਇੱਥੇ ਅਸੀਂ ਜਿਹੜਾ ਹੈਗਾ ਰਿਕਵਰੀ ਵੀ ਜੜੀ ਹੈਗੀ ਸਾਡੇ ਇੱਥੇ ਹੋਈ ਹੈ ਅਸੀਂ ਜਿਹੜਾ ਹੈਗਾ ਉਹਦੇ ਸਮਨ ਦੇ ਵਿੱਚ ਜਿਹੜਾ ਹੈਗਾ ਲੀਗਲ ਐਕਸ਼ਨ ਅਸੀਂ ਲੈ ਲਈ ਹੈਗੇ ਅਸੀਂ ਜਿਹੜਾ ਇੱਥੇ ਦੇ ਜਿਹੜੇ ਰਹਿਣ ਵਾਲੇ ਹੈਗੇ ਇਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਇਹਨਾਂ ਦਾ ਫੀਡਬੈਕ ਵੀ ਲੈ ਆਏਗਾ ਐਂਡ ਅਪਰੋਪਰੀਟਲੀ ਅਸੀਂ ਜਿਹੜਾ ਹੈਗਾ ਪੁਲਿਸ ਸੈਕਸ਼ਨ ਰੈਗੂਲਰ ਅਸੀਂ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਕਰਾਂਗੇ ਐਡਜੂ ਸਭ ਤੋਂ ਇੰਪੋਰਟੈਂਟ ਹੈਗਾ ਪਬਲਿਕ ਦਾ ਸਹਿਯੋਗ ਤੋਂ ਅਸੀਂ ਪਬਲਿਕ ਦਾ ਫੀਡਬੈਕ ਇਨਪੁਟ ਲੈ ਰਹੇ ਆਂ ਐਸੇ ਪੰਜਾਬ ਦੀ ਜਿਹੜੀ ਸਾਡੀ ਇਨਪੁਟ ਹੈਗੀ ਜਿਹੜੀ ਕਿ ਮਾਨਯੋਗ ਸੀਮ ਸਾਹਿਬ ਨੇ ਹੈਲਪਲਾਈਨ ਦੀ ਲਾਂਚ ਕੀਤੀ ਸੀਗੀ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪਬਲਿਕ ਦੇ ਇਨਪੁਟ ਤਾਂ ਇਨਪੁਟ ਲੈ ਕੇ ਵੀ ਉੱਥੇ ਕਾਫੀ ਅਸੀਂ ਜਿਹੜਾ ਹੈਗਾ ਇਫੈਕਟਿਵ ਐਕਸ਼ਨ ਜਿਹੜਾ ਹੈਗਾ ਅਸੀਂ ਉਹਦੇ 'ਚ ਕੀਤਾ ਹੈਗਾ ਇਸ ਤੋਂ ਇਲਾਵਾ ਜੁਦਨਾ ਸ਼ਹਿਰ ਵਿਰੁੱਧੀ ਜਿਹੜੀ ਪਬਲਿਕ ਮੀਟਿੰਗ ਸਗੇ ਉਹਦੇ ਤੋਂ ਵੀ ਅਸੀਂ ਫੀਡਬੈਕ ਲੈ ਰਹੇ ਹਾਂ ਜੇ ਉਹ ਸਾਡੀ ਜਿਹੜੇ ਇੰਟੈਲੀਜੈਂਸ ਦੇ ਬੇਸਡ ਆਪਰੇਸ਼ਨ ਆ ਉਹ ਵੀ ਚੱਲ ਰਹੇ ਹੈਗੇ ਅਸੀਂ ਪਬਲਿਕ ਦਾ ਵੀ ਸਹਿਯੋਗ ਲੈ ਰਹੇ ਹਾਂ ਅਸੀਂ ਇਹਨਾਂ ਸਾਡੇ ਨਾਲ ਵੀ ਇੱਥੇ ਜਿਹੜੇ ਇੱਥੇ ਵਹਿਣ ਵਾਲੇ ਸੀ ਇਹਨਾਂ ਨੇ ਦੱਸਿਆ ਕਿ ਵੀ ਪੁਲਿਸ ਨੇ ਕਾफी ਸ਼ਕਤੀ ਕੀਤੀ ਹੈ ਸੋ ਥੈਟ ਕਿ ਵੀ ਸਮੱਸਿਆ ਕਾफी ਜਿਹੜਾ ਪਹਿਲਾਂ ਸਮੱਸਿਆ ਸੀ ਉਹ ਕਾफी ਬੈਟਰ ਹੋ ਗਈ ਹੈ। ਆਲਵੇਡੀ ਦੇਖੋ ਜੋ ਵੀ ਡਿਪਟੀ ਕਮਿਸ਼ਨਰ ਦੇ ਜਿਹੜੇ ਆਰਡਰ ਹੈ ਕਿਉਂਕਿ ਇਹ ਸੰਬੰਧਿਤ ਮਹਿਕਮੇ ਜਿਹੜਾ ਹੈਗਾ ਉਹਦੇ ਤੋਂ ਜੋ ਵੀ ਸਾਨੂੰ ਪੁਲਿਸ ਹੈਲਪ ਦੇ ਲਈ ਆਰਡਰ ਆਇਆ ਹੈਗੇ ਅਸੀਂ ਉਹਨਾਂ ਨੂੰ ਫਾਲੋਅ ਅਪ ਕਰਾਂਗੇ। ਕਿਉਂਕਿ ਉਹ ਸਾਰਿਆਂ ਨੂੰ ਆਹੀ ਅਪੀਲ ਹੈ ਕਿ ਜੀ ਉਹ ਆਪਣਾ ਆਪਣੇ ਆਪ ਨੂੰ ਨਸ਼ੇ ਤੋਂ ਦੂ ਰੱਖਣਾ ਤੇ ਬਾਕੀ ਪੁਲਿਸ ਦਾ ਸ਼ੋਰ ਕਰ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਣ ਕੇ ਆਪਣੇ ਚੈਨ ਨਾਲ ਆ ਰਹੀ ਸਾਰਾ ਕੁਝ ਇਹ ਮਤਲਬ ਕਿ ਲੋਕਾਂ ਨੂੰ ਦੱਸ ਰਿਹਾ ਹਾਂ ਮੇਰਾ ਨਾਮ ਆਸ਼ੂ ਆ ਧਾਰੀਆਲ ਦਾ ਰਹਿਣ ਵਾਲਾ ਵਾਰਡ ਨੰਬਰ 11 ਕੁਝ ਸਮੇਂ ਪਹਿਲਾਂ 19 ਤਰੀਕ ਨੂੰ ਮੇਰੀ ਸਿਲੈਕਸ਼ਨ ਹੋਈ ਪੀਐਸਪੀਐਲ ਦੇ ਵਿੱਚ ਮੈਂ ਐਸਐਸਪੀ ਸਰ ਦਾ ਗਰਦਾਸਪੁਰ ਸਾਰੀ ਪੁਲਿਸ ਦਾ ਧਾਰੀਆਲ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਕਿ ਸਾਡੀ ਵਾਰਡ ਚਾਣ ਕੇ ਇਹਨਾਂ ਨੇ ਆਣ ਕੇ ਸਾਡੀ ਮਤਲਬ ਕਿ ਸਾਡਾ ਹਾਲਚਲ ਪੁੱਛਿਆ ਜੋ ਵੀ ਇਸ ਵਾਰਡ ਦਾ ਹਾਲ ਸੀ ਉਹ ਵੇਖ ਕੇ ਗਏ ਜਿੰਨਾ ਵੀ ਹਾਲ ਇੱਥੇ ਪਹਿਲਾਂ ਬਹੁਤ ਮਾੜਾ ਹਾਲ ਸੀ ਕਿਉਂਕਿ ਬਾਹਰੋਂ ਮੁੰਡੇ ਹੁੰਦੇ ਸੀ ਉਹਨਾਂ ਦੀ ਪਛਾਣ ਨਹੀਂ ਕਿੱਥੋਂ ਦੇ ਮੁੰਡੇ ਆ ਕੌਣ ਗਰੁੱਪ ਬਣਾ ਕੇ ਤੇ ਆਣ ਕੇ ਨਸ਼ਾ ਕਰਦੇ ਧੰਕੀਆਂ ਦਿੰਦੇ ਆਣ ਕੇ ਚਲੋ ਪੁਲਿਸ ਨੇ ਆਣ ਕੇ ਇਸ ਚੀਜ਼ ਤੇ ਆਣ ਕੇ ਠੱਲ ਪਾਈ ਆ ਇਸ ਚੀਜ਼ ਨੂੰ ਆਪਾਂ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਪੁਲਿਸ ਨੇ ਆਣ ਕੇ ਅੱਜ ਐਸਐਸਪੀ ਸਰ ਐਸਪੀ ਡੀਐਸਪੀ ਐਸਐਚਓ ਸਰ ਸਾਰੇ ਆਏ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਖਾਸ ਕਰਕੇ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਣ ਕੇ ਇਸ ਵਾਰਡ ਨੰਬਰ 11 ਦਾ ਆਣ ਕੇ ਉਹਨਾਂ ਨੇ ਹਾਲ ਪੁੱਛਿਆ ਤੇ ਜਿਹੜਾ ਇੱਥੇ ਨਸ਼ਾ ਕਰਦੇ ਸੀ ਉਹਨਾਂ ਤੇ ਆਣ ਠੱਲ ਪਈ ਆ ਜੀ ਬਹੁਤ ਵੱਡੇ ਗਰੁੱਪ ਬਣਦੇ ਹੁੰਦੇ ਸੀ ਇੱਥੇ ਆ ਪਿੱਛੇ ਇੱਕ ਲੋਹਾਰ ਦੀ ਦੁਕਾਨ ਉਹਦੇ ਲੱਗ 30 35 35 ਮੁੰਡੇ ਬੈਠੇ ਜਣੇ ਨਹਿਰ ਤੇ ਬੈਠੇ ਜਣੇ ਕੋਈ ਮਤਲਬ ਕੀ ਹਾਲ ਨਹੀਂ ਹੈਗਾ ਪਰ ਪੁਲਿਸ ਨੇ ਆਣ ਕੇ ਜਿਹੜਾ ਕਿ ਇਹ 18 ਸਿਸਟਮ ਜਿਹੜਾ ਮੁਕਾਤਾ ਸਰ ਚੈਕਿੰਗ ਵੀ ਕੀਤੀ ਸਰ ਵਿਚਾਰ ਕਰਾਂ ਦੀ ਕੀਤੀ ਸਰ ਉਹਨਾਂ ਨੇ ਹਾਂਜੀ ਸਰ